ਇਹ ਤਸਵੀਰਾਂ ਕਿਸੇ ਕਾਰ ਬਾਜ਼ਾਰ ਦੀਆਂ ਨਹੀਂ, ਇਹ ਤਸਵੀਰਾਂ ਹਨ ਮੋਹਾਲੀ ਦੇ ਖਰੜ ਸੀਆਈ ਸਟਾਫ ਦੀਆਂ।
ਇੰਜਨ ਨੰਬਰ ਚਾਸੀ ਨੰਬਰ ਨਾ ਇਹਦੇ ਵਿੱਚ ਜੋ ਕਮਾਂਡ ਦੇ ਦਿੰਦੇ ਸਰ, ਇਹ ਸਰ ਆਪਣਾ ਟਾਈਪ ਕਰ ਦਿੰਦੀ ਹੈ ਮਸ਼ੀਨ। ਜੇ ਦੋ ਗੱਡੀਆਂ ਚੱਲ ਰਹੀਆਂ ਨਾ, ਤਾਂ ਦੋ ਗੱਡੀਆਂ ਤੇ ਇੱਕ ਆਰਸੀ ਦਾ ਨੰਬਰ ਲੱਗਿਆ ਹੁੰਦਾ ਸੀ।
ਦਿੱਲੀ ਐਨਸੀਆਰ ਦੇ ਇਲਾਕੇ ਦੇ ਵਿੱਚੋਂ ਹਾਈ ਐਂਡ ਲਗਜ਼ਰੀ ਗੱਡੀਆਂ ਚੋਰੀ ਕਰਕੇ ਪੰਜਾਬ ਦੇ ਡਿਫਰੈਂਟ ਪਾਰਟਸ ਦੇ ਵਿੱਚ ਸੈੱਲ ਕਰਦੇ ਸੀਗੇ। ਸਕ੍ਰੈਪਡ ਗੱਡੀਆਂ ਸੀ, ਐਕਸੀਡੈਂਟਲ ਗੱਡੀਆਂ ਸੀ, ਉਹਨਾਂ ਦੇ ਇੰਜਨ ਨੰਬਰ, ਚੈਸੀ ਨੰਬਰ ਲੈ ਕੇ ਫੇਕ ਰਜਿਸਟ੍ਰੇਸ਼ਨ ਡਾਕੂਮੈਂਟਸ ਤਿਆਰ ਕਰਕੇ ਪੰਜਾਬ ਦੇ ਵਿੱਚ ਸੇਲ ਕਰਦੇ ਸੀਗੇ। ਪੰਜ ਜਿਹੜੇ ਅਕਿਊਜ਼ਡ ਅਰੈਸਟ ਕੀਤੇ ਤੇ ਅਠਾਰਾਂ ਜਿਹੜੀਆਂ ਲਗਜ਼ਰੀ ਗੱਡੀਆਂ ਰਿਕਵਰ ਕੀਤੀਆਂ ਨੇ। ਇਹ ਸਾਰੇ ਟੈਕਨੀਕਲੀ ਕੁਆਲੀਫਾਈਡ ਨੇ। ਇੱਕ ਇਹਨਾਂ ਦੇ ਵਿੱਚ ਰਣਬੀਰ ਸਿੰਘ ਨਾਮ ਦਾ ਲੜਕਾ ਹੈਗਾ, ਜਿਹੜਾ ਕਿ ਤੇਈ ਸਾਲ ਇਹਦੀ ਉਮਰ ਹੈ ਤੇ ਵੈਲ ਐਜੂਕੇਟਡ ਹੈਗਾ। ਇਹਨੇ ਹੀ ਜਿਹੜੀ ਪੰਚਿੰਗ ਮਸ਼ੀਨ ਆਨਲਾਈਨ ਪਰਚੇਸ ਕਰਕੇ ਇਹਨੂੰ ਪੰਚ ਕਰਦਾ ਸੀਗਾ।
ਇਹ ਤਸਵੀਰਾਂ ਕਿਸੇ ਕਾਰ ਬਾਜ਼ਾਰ ਦੀਆਂ ਨਹੀਂ, ਇਹ ਤਸਵੀਰਾਂ ਹਨ ਮੋਹਾਲੀ ਦੇ ਖਰੜ ਸੀਆਈ ਸਟਾਫ ਦੀਆਂ, ਜਿੱਥੇ ਵੱਡੀ ਗਿਣਤੀ ਦੇ ਵਿੱਚ ਅਲੱਗ-ਅਲੱਗ ਮਾਰਕਾ ਦੀਆਂ ਜਿਹੜੀਆਂ ਗੱਡੀਆਂ ਬਰਾਮਦ ਕੀਤੀਆਂ ਗਈਆਂ ਨੇ। ਜਿਹੜੇ ਆਰੋਪੀ ਨੇ ਉਹ ਚੋਰੀ ਗੱਡੀਆਂ ਕਰਕੇ ਜਿਹੜਾ ਹੈਗਾ ਫੇਕ ਆਰ ਚਾਸੀ ਨੰਬਰ ਲਾਉਂਦੇ ਸੀਗੇ। ਕਿਸ ਤਰੀਕੇ ਦੇ ਨਾਲ ਲਾਉਂਦੇ ਸੀਗੇ, ਆਹ ਮਸ਼ੀਨ ਤੁਸੀਂ ਦੇਖ ਸਕਦੇ ਹੋ, ਆਹ ਇਸ ਮਸ਼ੀਨ ਦੇ ਰਾਹੀਂ ਫੇਕ ਜਿਹੜਾ ਹੈਗਾ ਚਾਸੀ ਨੰਬਰ ਬਣਾਉਂਦੇ ਸੀਗੇ। ਆਪਾਂ ਗੱਲ ਕਰਦੇ ਹਾਂ ਇਹਨਾਂ ਨਾਲ। ਸਰ, ਕਿਵੇਂ ਕਰਦੇ ਸੀਗੇ ਇਹ ਫੇਕ ਬਣਾਉਂਦੇ ਸੀਗੇ ਆਰਸੀ ਵਗੈਰਾ?
ਇਹ ਸਰ ਇੰਜਨ ਨੰਬਰ ਚਾਸੀ ਨੰਬਰ ਨਾ ਇਹਦੇ ਵਿੱਚ ਜੋ ਕਮਾਂਡ ਦੇ ਦਿੰਦੇ ਸਰ ਕਿ ਇਹ ਇੰਜਨ ਨੰਬਰ ਚਾਸੀ ਨੰਬਰ ਟਰੇਸ ਕਰਨਾ, ਇਹ 'ਚ ਕਮਾਂਡ ਦੇਣ ਦੇ ਨਾਲ ਸਰ ਉਹ ਮਸ਼ੀਨ ਹੈ ਉਹ ਆਟੋਮੈਟਿਕ ਆਪਣਾ ਜਿਹੜਾ ਇੰਜਨ ਨੰਬਰ ਚਾਸੀ ਜੀ।
ਹੂੰ ਦਿਖਾਓਗੇ ਜਿਹੜਾ ਮਸ਼ੀਨ ਮਾੜਾ ਜਿਹਾ ਚੱਕ ਕੇ ਦਿਖਾ ਦਿਓ।
ਸਰ ਮੈਂ ਇਹ ਮੈਗਨੇਟਾ ਨੀਚੇ ਲੱਗਿਆ ਜੀ, ਮੈਗਨੇਟ ਲੱਗਣ ਨਾਲ ਜੋ ਵੀ ਕਮਾਂਡ ਸਰ ਦਿੰਦੇ ਆ ਇਹ ਸਰ ਆਪਣਾ ਟਾਈਪ ਕਰ ਦਿੰਦੀ ਹੈ ਮਸ਼ੀਨ ਜੀ।
ਹੂੰ ਹੂੰ ਇਹ ਕਿਹੜੇ ਕਿਹੜੀਆਂ ਐਕਸੀਡੈਂਟ ਗੱਡੀਆਂ ਦੀ ਅ, ਬਣਾਉਂਦੇ ਸੀ ਆਰਸੀ, ਕਿਵੇਂ?
ਜੀ। ਇਹ ਸਰ ਐਕਸੀਡੈਂਟ ਗੱਡੀਆਂ ਜਾਂ ਟੋਟਲ ਲੋਸ ਗੱਡੀਆਂ ਦੀ ਆਰ ਸੀ ਲੈ ਲੈਂਦੇ ਨੇ।
ਹੂੰ
ਜਾਂ ਸਰ ਗੱਡੀ ਇੱਕ ਗੱਡੀ ਦੀ ਮਤਲਬ ਜੇ ਦੋ ਗੱਡੀਆਂ ਚੱਲ ਰਹੀਆਂ ਨਾ, ਤਾਂ ਦੋ ਗੱਡੀਆਂ ਤੇ ਇੱਕ ਆਰ ਸੀ ਦਾ ਨੰਬਰ ਲੱਗਿਆ ਹੁੰਦਾ ਸੀਗਾ ਜੀ।
ਹੂੰ ਇੱਕ ਨੰਬਰ।
ਜੀ।
ਇਹ ਮਸ਼ੀਨ
ਇਹ ਮਸ਼ੀਨ ਜੀ ਦੋਸ਼ੀ ਰਣਵੀਰ ਸਿੰਘ ਆ, ਉਹਦੇ ਕੋਲੋਂ ਬਰਾਮਦ ਕੀਤੀ ਹੈ ਜੀ, ਜੋ ਗੱਡੀਆਂ ਟੈਂਪਰ ਕਰਦਾ ਸੀਗਾ ਜੀ।
ਬਿਲਕੁਲ ਜੀ, ਆਹ ਤੁਸੀਂ ਮਸ਼ੀਨ ਦੇਖ ਸਕਦੇ ਹੋ। ਇਸ ਮਸ਼ੀਨ ਦੇ ਰਾਹੀਂ ਜਿਹੜਾ ਹੈਗਾ ਡੁਪਲੀਕੇਟ ਚਾਸੀ ਨੰਬਰ, ਇੰਜਨ ਨੰਬਰ ਜਿਹੜਾ ਇਹਦੇ ਨਾਲ ਬਣਾਇਆ ਜਾਂਦਾ ਸੀਗਾ ਤੇ ਗੱਡੀਆਂ ਜਿਹੜੀਆਂ ਐਕਸੀਡੈਂਟ ਹੁੰਦੀਆਂ ਸੀਗੀਆਂ ਉਹਨਾਂ ਦੇ ਜਿਹੜੇ ਚਾਸੀ ਨੰਬਰ ਅ, ਜਿਹੜੇ ਲੈਂਦੇ ਸੀਗੇ, ਉਹ ਤੋਂ ਬਾਅਦ ਉਹ ਇਹਦੇ ਨਾਲ ਟੈਂਪਰ ਕਰਕੇ ਅੱਗੇ ਜਿਹੜੇ ਹੈਗਾ ਵੇਚ ਦਿੰਦੇ ਸੀਗੇ।
ਦਿੱਲੀ ਐਨਸੀਆਰ ਦੇ ਇਲਾਕੇ ਦੇ ਵਿੱਚੋਂ ਹਾਈ ਐਂਡ ਲਗਜ਼ਰੀ ਗੱਡੀਆਂ ਚੋਰੀ ਕਰਕੇ ਪੰਜਾਬ ਦੇ ਡਿਫਰੈਂਟ ਪਾਰਟਸ ਦੇ ਵਿੱਚ ਸੈੱਲ ਕਰਦੇ ਸੀਗੇ। ਇਹਨਾਂ ਦਾ ਬੇਸਿਕ ਮੋਡਸ ਆਪਰੈਂਡੀ ਇਹੀ ਸੀਗਾ ਕਿ ਇਹ ਗੱਡੀਆਂ ਜਿਹੜੀਆਂ ਚੋਰੀ ਕਰਕੇ ਉਹਨਾਂ ਦੇ ਇੰਜਨ, ਚੈਸੀ ਨੰਬਰ ਪਹਿਲਾਂ ਟੈਂਪਰ ਕਰਦੇ ਸੀਗੇ ਤੇ ਜਿਹੜੀਆਂ ਕੋਈ ਉਸੇ ਮਾਡਲ ਦੀਆਂ ਜਿਹੜੀਆਂ ਸਕ੍ਰੈਪਡ ਗੱਡੀਆਂ ਸੀਗੀਆਂ, ਐਕਸੀਡੈਂਟਲ ਗੱਡੀਆਂ ਸੀ, ਉਹਨਾਂ ਦੇ ਇੰਜਨ ਨੰਬਰ, ਚੈਸੀ ਨੰਬਰ ਲੈ ਕੇ ਫੇਕ ਰਜਿਸਟ੍ਰੇਸ਼ਨ ਡਾਕੂਮੈਂਟਸ ਤਿਆਰ ਕਰਕੇ ਇਹ ਪੰਜਾਬ ਦੇ ਵਿੱਚ ਸੇਲ ਕਰਦੇ ਸੀਗੇ। ਹੁਣ ਤੱਕ ਅਸੀਂ ਇਹਨਾਂ ਦੇ ਇਸ ਮੈਟਰ ਦੇ ਵਿੱਚ ਪੰਜ ਜਿਹੜੇ ਅਕਿਊਜ਼ਡ ਅਰੈਸਟ ਕੀਤੇ ਤੇ ਅਠਾਰਾਂ ਜਿਹੜੀਆਂ ਲਗਜ਼ਰੀ ਗੱਡੀਆਂ ਰਿਕਵਰ ਕੀਤੀਆਂ। ਇਹਦੇ ਵਿੱਚ ਫੋਰਚੂਨਰ ਹੈ, ਸਕਾਰਪੀਓ ਹੈ, ਕਰੇਟਾ ਹੈ ਤੇ ਹੋਰ ਜਿਹੜੀਆਂ ਗੱਡੀਆਂ ਹੈਗੀਆਂ ਨੇ।
ਸਰ, ਜਿਹੜੇ ਬੰਦੇ ਫੜੇ ਗਏ ਨੇ ਇਹਨਾਂ ਦਾ ਬੈਕਗਰਾਉਂਡ ਕੀ ਹੈ? ਤੇ ਦੂਜੀ ਗੱਲ, ਜਿਹੜੀ ਇਹ ਨੰਬਰ ਚੇਂਜ ਕਰਦੇ ਸੀ ਗੱਡੀਆਂ, ਜਿਹੜੀਆਂ ਐਕਸੀਡੈਂਟ ਗੱਡੀਆਂ ਹੁੰਦੀਆਂ ਸੀਗੀਆਂ, ਕੀ ਡਿਮਾਂਡ 'ਤੇ ਚੋਰੀ ਕਰਦੇ ਸੀ ਜਾਂ ਕਿ- ਕਿਸ ਤਰ੍ਹਾਂ?
ਦੇਖੋ, ਇਹ ਇਹ ਅਸੀਂ ਜਿਹੜਾ ਇਹ ਸਾਡੀ ਇਨਵੈਸਟੀਗੇਸ਼ਨ ਹਲੇ ਚੱਲ ਰਹੀ ਹੈ। ਬੇਸਿਕਲੀ ਇਹ ਜਿਹੜੀ ਗੱਡੀਆਂ ਨੇ ਪਹਿਲਾਂ ਹੀ ਚੋਰੀ ਕਰਦੇ ਸੀਗੇ, ਚੋਰੀ ਕਰਕੇ ਫਿਰ ਉਸੇ ਮਾਡਲ ਦੀਆਂ ਰੈਲੀਵੈਂਟ ਜਿਹੜੀਆਂ ਇਹ ਚੈੱਕ ਕਰਦੇ ਸੀ, ਜਿਹੜੀਆਂ ਗੱਡੀਆਂ ਸਕ੍ਰੈਪ ਹੋਈਆਂ ਨੇ ਜਾਂ ਜਿਹੜੀਆਂ ਗੱਡੀਆਂ ਐਕਸੀਡੈਂਟ ਹੋਈਆਂ, ਉਹਨਾਂ ਦੇ ਇੰਜਨ ਨੰਬਰ, ਚੈਸੀ ਨੰਬਰ ਲੈਂਦੇ ਸੀ। ਇਹ ਇਹ ਗੱਡੀਆਂ ਜਿਹੜੀਆਂ ਇਹ ਚੋਰੀ ਕਰਦੇ ਸੀ, ਇਹਨਾਂ ਦੇ ਇੰਜਨ ਨੰਬਰ, ਚੈਸੀ ਨੰਬਰ ਪਹਿਲਾਂ ਇਹ ਰੱਬ ਕਰਦੇ ਸੀ, ਫਿਰ ਉਹਨਾਂ ਨੂੰ ਇੱਕ ਪੰਚਿੰਗ ਮਸ਼ੀਨ ਇਹਨਾਂ ਨੇ ਸਪੈਸ਼ਲਾਈਜ਼ ਖਰੀਦੀ ਹੋਈ ਸੀ, ਉਹਦੇ ਨਾਲ ਪੰਚ ਕਰਦੇ ਸੀ। ਉਸ ਤੋਂ ਬਾਅਦ ਫਿਰ ਇਹ ਡਾਕੂਮੈਂਟਸ ਤਿਆਰ ਕਰਕੇ ਸੇਲ ਕਰਦੇ ਸੀ। ਬਾਕੀ ਜਿਹੜੇ ਗੱਡੀਆਂ ਇਹ ਚੋਰੀ ਹੋਈਆਂ ਨੇ, ਇਹਨਾਂ ਦੇ ਵਿੱਚ ਵੀ ਦਿੱਲੀ ਦੇ ਵਿੱਚ ਦੋ ਅਠਾਰਾਂ ਦੇ ਵਿੱਚ ਦੋ ਗੱਡੀਆਂ ਸਾਨੂੰ ਰਜਿਸਟ੍ਰੇਸ਼ਨ ਜਿਹੜੀ ਐਫ ਆਈ ਆਰ ਮਿਲ ਗਈਆਂ ਨੇ, ਜਿਹੜੀਆਂ ਓਨਰਸ ਵੱਲੋਂ ਦਰਜ ਕਰਾਈਆਂ ਹੋਈਆਂ ਨੇ। ਉਹਨਾਂ ਦੇ ਓਰੀਜਨਲ ਜਿਹੜੇ ਰਜਿਸਟ੍ਰੇਸ਼ਨ ਨੰਬਰ ਬੇਸ 'ਤੇ ਅਸੀਂ ਉਹਨਾਂ ਨੂੰ ਕੰਟੈਕਟ ਕਰ ਲਿਆ ਅਤੇ ਬਾਕੀ ਅਸੀਂ ਸਾਰੀ ਗੱਡੀਆਂ ਦੇ ਜਿਹੜੇ ਓਰੀਜਨਲ ਜਿਹੜੀ ਇਹਨਾਂ ਦੀ ਰਜਿਸਟ੍ਰੇਸ਼ਨ ਡਿਟੇਲਸ ਆ, ਓਰੀਜਨਲ ਓਨਰਸ਼ਿਪ ਦਾ ਜਿਹੜੇ ਕੰਸਰਨਡ ਏਜੰਸੀਜ਼ ਤੋਂ ਪਤਾ ਕਰ ਰਹੇ ਹਾਂ ਅਤੇ ਅੱਗੇ ਕਾਰਵਾਈ ਕਰਾਂਗੇ।
ਇਹ ਜਿਹੜੇ ਪੰਜ ਫੜੇ ਗਏ, ਇਹਨਾਂ ਦਾ ਬੈਕਗਰਾਉਂਡ ਕੀ ਹੈ ਜੀ?
ਜਿਹੜੇ ਪੰਜ ਹੈ, ਬੇਸਿਕਲੀ ਇਹਨਾਂ ਦੇ ਵਿੱਚੋਂ ਤਿੰਨ ਬੰਦੇ ਹੈਗੇ ਆ ਬਠਿੰਡੇ ਦੇ ਨੇ। ਇਹ ਸਾਰੇ ਟੈਕਨੀਕਲੀ ਕੁਆਲੀਫਾਈਡ ਨੇ। ਇੱਕ ਇਹਨਾਂ ਦੇ ਵਿੱਚ ਰਣਬੀਰ ਸਿੰਘ ਨਾਮ ਦਾ ਲੜਕਾ ਹੈਗਾ, ਜਿਹੜਾ ਕਿ ਤੇਈ ਸਾਲ ਇਹਦੀ ਉਮਰ ਹੈ ਅਤੇ ਵੈਲ ਐਜੂਕੇਟਡ ਹੈਗਾ। ਇਹਨੇ ਹੀ ਜਿਹੜੀ ਪੰਚਿੰਗ ਮਸ਼ੀਨ ਔਨਲਾਈਨ ਪਰਚੇਸ ਕਰਕੇ ਇਹਨੂੰ ਪੰਚ ਕਰਦਾ ਸੀਗਾ। ਅਤੇ ਜਿਹੜੇ ਦੋ ਦੋਸ਼ੀ ਹੈਗੇ ਆ, ਇੱਕ ਸਰਾਜ ਮੁਹੰਮਦ ਹੈ, ਇਹ ਬੇਸਿਕਲੀ ਅਮਰਗੜ੍ਹ ਮਲੇਰਕੋਟਲੇ ਦਾ ਰਹਿਣ ਵਾਲਾ ਹੈਗਾ। ਇਹ ਪਹਿਲਾਂ ਵੀ ਇਹਦੇ 'ਤੇ ਕਾਰ ਚੋਰੀ ਦਾ ਮੁਕੱਦਮਾ ਦਿੱਲੀ ਦੇ ਵਿੱਚ ਦਰਜ ਹੋਇਆ ਹੋਇਆ। ਅਤੇ ਇੱਕ ਜਿਹੜਾ ਹੋਰ ਦੋਸ਼ੀ ਹੈ, ਇਹ ਬੇਸਿਕਲੀ ਮੋਗੇ ਦਾ ਰਹਿਣ ਵਾਲਾ ਹੈ। ਅਤੇ ਇਹ ਸਾਰੇ ਜਿਹੜੇ ਹੈਗੇ ਨੇ ਹੈ ਵੈਸੇ ਵੈਲ ਐਜੂਕੇਟਡ ਨੇ, ਬਟ ਇਹ ਇਸੇ ਤਾਂ ਹੀ ਇਹ ਬੜੇ ਸਿਸਟਮੈਟਿਕ ਤਰੀਕੇ ਨਾਲ, ਟੈਕਨੀਕਲ ਜਿਹੜੇ ਤਰੀਕੇ ਨਾਲ ਇਹ ਥੈਫਟ 'ਤੇ ਜਿਹੜਾ ਕ੍ਰਾਈਮ ਕਰ ਰਹੇ ਸੀ।
ਸਰ, ਹੋਰ ਉਮੀਦ ਹੈ ਕਿੰਨੇ ਦਿਨ ਦੇ ਰਿਮਾਂਡ 'ਤੇ ਹੈਗੇ, ਹੋਰ ਗੱਡੀਆਂ ਮਿਲਣ ਦੀ ਉਮੀਦ ਹੈ ਇਹਨਾਂ ਕੋਲੋਂ?
ਦੇਖੋ, ਅਸੀਂ ਦਸ ਦਿਨ ਦੇ ਸਾਡੇ ਕੋਲ ਰਿਮਾਂਡ 'ਤੇ ਸੀਗੇ, ਹੁਣ ਅਸੀਂ ਇਹਨਾਂ ਨੂੰ ਜੁਡੀਸ਼ੀਅਲ ਭੇਜਿਆ। ਹੁਣ ਤੱਕ ਅਠਾਰਾਂ ਗੱਡੀਆਂ ਰਿਕਵਰ ਕਰ ਲਈਆਂ। ਅਸੀਂ ਇਹਦੇ ਵਿੱਚ ਕੁਛ ਹੋਰ ਜਿਹੜੇ ਬੈਕਵਰਡ ਲਿੰਕ 'ਚ ਕੁਛ ਹੋਰ ਸਾਡੇ ਕੋਲ ਦਿੱਲੀ ਐਨ ਸੀ ਆਰ ਦੇ ਬੰਦੇ ਜਿਹੜੇ ਉੱਥੋਂ ਚੋਰੀ ਕਰਕੇ ਗੱਡੀਆਂ ਇਹਨਾਂ ਨੂੰ ਹੈਂਡਓਵਰ ਕਰਦੇ ਸੀ, ਉਹ ਬੰਦੇ ਵੀ ਸਾਡੇ ਉਹਨਾਂ ਨੂੰ ਆਇਡੈਂ ਉਹਨਾਂ ਦਾ ਰੋਲ ਅਸੀਂ ਆਇਡੈਂਟੀਫਾਈ ਕਰ ਰਹੇ ਹਾਂ। ਜਿਵੇਂ ਇਨਵੈਸਟੀਗੇਸ਼ਨ 'ਚ ਅੱਗੇ ਰੋਲ ਆਉਂਦਾ ਤਾਂ ਉਮੀਦ ਹੈ ਸਾਨੂੰ ਕਿ ਅਸੀਂ ਇਹ 'ਚ ਹੋਰ ਗੱਡੀਆਂ ਵੀ ਰਿਕਵਰ ਕਰ ਪਾਵਾਂਗੇ।